ਆ bhagwant mann ਦੀ ਗੱਲ ਕਰਦੇ, ਮੈਂ ਔਨ ਰਿਕਾਰਡ ਕਹਿ ਰਿਹਾ ਮੀਡੀਆ ਦੇ ਮੂਹਰੇ। ਇਹ ਇਲੈਕਸ਼ਨ ਲੜਨ ਗਿਆ ਜਲੰਧਰ, ਬਾਈ ਇਲੈਕਸ਼ਨ, ਉੱਥੇ ਜਦੋਂ ਜੋੜਾ ਗਿਆ, ਕਿਉਂਕਿ ਜੀ ਕਰਦਾ, ਕਿਹਦਾ ਨਹੀਂ ਜੀ ਕਰਦਾ? ਸਾਰੀ ਦੀ ਸਾਰੀ ਸਭ ਤੋਂ ਵੱਡੀ ਕੋਠੀ ਜਿਹੜੀ ਜਲੰਧਰ ਦੀ, ਸਭ ਤੋਂ ਵੱਡੀ ਜਿਹੜੀ ਕੋਠੀ ਜਲੰਧਰ ਦੀ ਸਰਕਾਰੀ ਕੋਠੀ, ਉਹਦੇ ਉੱਤੇ ਕਬਜ਼ਾ ਕਰ ਲਿਆ। ਇੱਕ ਦਿਨ ਉਹ ਬਾਈ ਇਲੈਕਸ਼ਨ ਤੋਂ ਬਾਅਦ ਜਿਹੜਾ ਭਗਤ ਜੀ ਲੜ ਰਹੇ ਸੀ, ਇੱਕ ਦਿਨ ਉੱਥੇ ਗਿਆ ਨਹੀਂ, ਪਰ ਉਹ ਕੋਠੀ ਆਪਣੇ ਲਈ ਰੱਖੀ ਹੋਈ ਆ। ਅਲੀਸ਼ਾਨ ਬੰਗਲਾ ਹੈ ਜਿਹੜਾ ਉਹ ਭਗਵੰਤ ਮਾਨ ਜੋੜੇ ਲਈ ਆ। ਹੁਣ ਲੁਧਿਆਣੇ ਬਾਈ ਇਲੈਕਸ਼ਨ ਆ ਗਈ। ਮੈਂ ਚੈਲੰਜ ਕਰਦਾ ਜਿਹੜੇ ਹੋਟਲ 'ਚ ਰਹਿੰਦਾ ਭਗਵੰਤ ਮਾਨ, ਕਿਉਂ ਸਰਕਟ ਹਾਊਸ ਬਣੇ ਹੋਏ ਆ ਲੁਧਿਆਣੇ ਟੌਪ ਦੇ, ਰੈਸਟ ਹਾਊਸ ਬਣੇ ਹੋਏ ਆ, ਸਟਨ ਹਾਊਸ ਆ ਜਿਹੜਾ ਤੁਸੀਂ ਸਾਰਿਆਂ ਨੇ ਐਗਰੀਕਲਚਰ ਯੂਨੀਵਰਸਿਟੀ 'ਚ ਗਏ ਆ, ਤੇ ਰਹਿੰਦਾ ਕਿੱਥੇ ਆ? ਫਿਰ ਕਹਿੰਦਾ ਜੀ ਮੈਂ ਤੋਂ ਗਰੀਬ ਆਦਮੀ ਆ ਜੀ, ਮੇਰਾ ਆਮ ਘਰ ਦਾ ਮੁੰਡਾ ਏ, ਮੈਂ ਇਹ ਜਾਂਦੇ ਨਹੀਂ। ਤੇ ਹੋਰ ਕਿਹੜੇ ਘਰਾਂ ਦੇ ਮੁੰਡੇ ਆ? ਸਾਰੇ ਆਮ ਘਰਾਂ ਦੇ ਮੁੰਡੇ ਆ। ਕੋਈ ਮਿਹਨਤ ਕਰਕੇ ਲੈ ਹੀਰਾ ਸਿੰਘ ਵਰਗਾ ਜੇ ਅੱਜ ਬੜੀ ਗੱਡੀ 'ਚ ਫਿਰਦਾ ਤੇ ਇਹ ਕਿਤੇ ਆਮ ਘਰ ਦਾ ਮੁੰਡਾ ਨਹੀਂ ਰਿਹਾ। ਜੇ ਪੰਜਾਹ ਦੇਸ਼ਾਂ 'ਚ ਘੁੰਮਿਆ ਹੈ ਤੇ ਆਮ ਘਰ ਖਤਮ ਹੋ ਗਿਆ। ਜਿਹਨੇ ਤਰੱਕੀ ਕਰ ਲਈ ਉਹ ਵੀ ਆਮ ਘਰ ਦਾ ਹੀ ਆ ਭਾਈ। ਪਰ ਅੱਜ ਤੁਸੀਂ ਹੈਰਾਨ ਹੋਵੋਗੇ, ਜਦੋਂ ਭਗਵੰਤ ਮਾਨ ਜਾਂਦਾ ਹੈ ਲੁਧਿਆਣੇ, ਮੇਰੀ ਗੱਲ ਤੇ ਵਿਸ਼ਵਾਸ ਨਾ ਕਰਿਓ, ਤੁਹਾਡੇ ਪੁਲਿਸ ਵਾਲੇ ਕੋਈ ਨਾ ਕੋਈ ਰਿਸ਼ਤੇਦਾਰ ਦੋਸਤ ਹੋ, ਹੋਰ ਰਿਸ਼ਤੇਦਾਰ ਕੋਈ ਤੁਹਾਡਾ ਲੁਧਿਆਣੇ 'ਚ ਸਰਕਾਰੀ ਮੁਲਾਜ਼ਮ ਦੋਸਤ ਹੋ, ਰਿਸ਼ਤੇਦਾਰ ਹੋ, ਪੁੱਛਿਓ ਕਿੱਥੇ ਰਹਿੰਦਾ। ਸਭ ਤੋਂ ਮਹਿੰਗਾ ਜਿਹੜਾ ਹੋਟਲ ਆ ਹਿਆਤ, ਸੜਕ ਤੇ ਪੈਂਦਾ ਫਿਰੋਜ਼ਪੁਰ ਰੋਡ ਤੇ, ਸਭ ਤੋਂ ਮਹਿੰਗਾ ਜਿਹੜਾ ਉੱਥੇ ਕਮਰਾ ਏ, ਇੱਕ ਕਮਰੇ ਦਾ ਰੇਟ ਤੁਸੀਂ ਮੰਨਣਾ ਨਹੀਂ ਆ, ਇੱਕ ਲੱਖ ਰੁਪਏ ਦਾ ਜਿਹੜਾ ਇੱਕ ਦਿਨ ਦਾ ਕਿਰਾਇਆ ਇੱਕ ਲੱਖ ਰੁਪਏ ਦਾ। ਇਹਨੂੰ ਸਸਤਾ ਮਿਲ ਜਾਂਦਾ ਕਿਉਂਕਿ ਲਗਾਤਾਰ ਰਹਿੰਦਾ, ਇਹਨੂੰ ਪਝੱਤਰ ਹਜ਼ਾਰ ਦੇ ਦਿੰਦੇ ਆ। ਤੇ ਸਾਰਾ ਫਲੋਰ ਜਿਹੜਾ ਉਹ ਸਾਰਾ ਫਲੋਰ ਹਯਾਤ ਦਾ ਬੁੱਕ ਹੁੰਦਾ, ਕਿਉਂਕਿ ਉੱਥੇ ਲਿਫਟ ਆ ਜਿਹੜੀ ਉਹ ਵੀ ਨਹੀਂ ਜਾ ਸਕਦੀ ਉਹ ਫਲੋਰ ਤੇ, ਕਿਉਂਕਿ ਰਾਤ ਨੂੰ ਸ਼ਾਮ ਨੂੰ ਪੁੱਠੇ ਕੰਮ ਕਰਨੇ ਉੱਥੇ ਜੇ ਕਿਸੇ ਨੇ ਫੋਟੋ ਖਿੱਚ ਲਈ, ਤੇ ਇਸ ਕਰਕੇ ਸਾਰਾ ਫਲੋਰ ਪੰਜ ਲੱਖ ਰੁਪਏ ਦਾ ਇੱਕ ਦਿਨ ਦਾ ਬੁੱਕ ਕਰਨਾ ਪੈਂਦਾ। ਅੱਜ ਲਾ ਲਓ ਪੰਦਰਾਂ ਦਿਨ ਹੁਣ ਇਹ ਇਲੈਕਸ਼ਨ ਚੱਲ ਲੁਧਿਆਣੇ, ਜੇ ਕਿਸੇ ਸਰਕਟ ਹਾਊਸ ਰੈਸਟ ਹਾਊਸ ਹੁੰਦਾ ਤਾਂ ਕੀ ਖਰਚਾ ਆਉਂਦਾ? ਪੰਜ ਹਜ਼ਾਰ ਖਰਚਾ ਆਉਂਦਾ, ਜਾਂ ਉਹ ਤਾਂ ਸਰਕਾਰੀ ਉੱਥੇ ਹੈਗੇ ਹੀ ਆ। ਤੇ ਕਿੰਨਾ ਹੋਇਆ ਜੀ ਪੰਦਰਾਂ ਦਿਨ ਦਾ ਜੇ ਪੰਜ ਲੱਖ ਨੂੰ ਲਾਓ?
ਪਝੱਤਰ ਲੱਖ।
ਮੇਰਾ ਹਿਸਾਬ ਤਾਂ ਕਮਜ਼ੋਰ ਆ।
ਪਝੱਤਰ ਜੀ।
ਪਝੱਤਰ ਲੱਖ ਰੁਪਈਆ ਆਹ ਦਿਨਾਂ ਦਾ, ਇਲੈਕਸ਼ਨ ਇਲੈਕਸ਼ਨ ਦਿਨਾਂ ਦਾ। ਇਹ ਇਹ ਤੁਸੀਂ ਉੱਥੇ ਜਿਹੜਾ ਖਾਣਾ ਤੇ ਅੱਠ ਪੀ ਐਮ ਵਾਲਾ ਸਮਾਂ, ਉਹ ਜਿਹੜੀ ਬੋਤਲ ਆ ਉਹਦਾ ਖਰਚਾ ਅਲੱਗ ਲਾ ਲਓ ਕਿੰਨਾ ਹੋਊ।
ਕਰੋੜ ਦੇ ਨੇੜੇ ਤੇੜੇ ਪੰਦਰਾਂ ਦਿਨ ਇਹ ਆਮ ਆਦਮੀ ਦਾ ਮਾਸਟਰ ਮਹਿੰਦਰ ਸਿੰਘ ਦੇ ਮੁੰਡੇ ਨੂੰ ਇਹ ਲੁਧਿਆਣਾ ਪੈਣਾ ਹੈ। ਮੈਂ ਚੈਲੰਜ ਕਰਦਾ, ਮੀਡੀਆ ਤੇ ਖੜ ਕੇ ਨਹੀਂ ਇਹਦਾ ਜਵਾਬ ਦੇਵੇ ਵੀ ਤੇਰਾ ਉਹ ਲੱਖ ਕਮਰੇ ਦਾ ਤੇ ਫਲੋਰ ਦਾ ਪੰਜ ਲੱਖ ਰੁਪਈਆ ਕੌਣ ਭਰਦਾ ਹੈ? ਦਸ ਮੀਡੀਆ ਨੂੰ, ਤੂੰ ਆਪਣੀ ਜੇਬੋਂ ਭਰਦਾ? ਜੇ ਤੂੰ ਜੇਬੋਂ ਭਰਦਾ, ਫਿਰ ਤੇਰੇ ਕੋਲ ਇੰਨੇ ਪੈਸੇ ਆਏ ਕਿੱਥੋਂ? ਜਾਂ ਕੋਈ ਇੰਡਸਟਰੀਸਟ ਭਰਦਾ ਜਿਹਨੇ ਤੁਸੀਂ ਬਿਜਲੀ ਦੇ ਬਿੱਲ ਮਾਫ ਕੀਤੇ ਹੋਣਗੇ, ਜਾਂ ਜਿਹਨੂੰ ਤੁਸੀਂ ਪੋਲਿਊਸ਼ਨ ਬੋਰਡ ਦਾ ਸਰਟੀਫਿਕੇਟ ਦਿੱਤਾ ਹੋਊ, ਜਾਂ ਕੋਈ ਬੜਾ ਸਰਮਾਏਦਾਰ ਲੁਧਿਆਣੇ ਦਾ ਪੈਸੇ ਭਰਦਾ ਹੋਊ। ਹੋਰ ਪੈਸੇ ਕਿੱਥੋਂ ਆ ਗਏ? ਸਰਕਾਰੀ ਤਾਂ ਦੇ ਨਹੀਂ ਸਕਦੇ, ਕਿਉਂਕਿ ਇਲੈਕਸ਼ਨ ਕਮਿਸ਼ਨ ਦਾ ਕੋਡ ਆ, ਸਰਕਾਰੀ ਪੈਸਾ ਜਾ ਨਹੀਂ ਸਕਦਾ। ਇਹ ਵੀ ਮੈਂ ਤੁਹਾਡੇ ਰਾਹੀਂ ਜਵਾਬ ਮੰਗਦਾ।